ਸਤਿ ਸ੍ਰੀ ਅਕਾਲ ਜੀ ਮੈਂ ਗਗਨਦੀਪ ਸਿੰਘ ਗੱਲ ਤੂ ਜਿਹੜਾ ਚੱਲੇ ਰੰਗਲਾ ਪੰਜਾਬ ਦੇ ਨਾਲ ਤੇ ਜਿਵੇਂ ਪੰਜਾਬ ਵਿੱਚ ਦਿਨ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਧ ਰਹੀਆਂ ਤੇ ਜਿਵੇਂ ਤੁਹਾਨੂੰ ਦੱਸਿਆ ਸੀ ਕੱਲ ਵੀ ਆਪਾਂ ਗੱਲਬਾਤ ਕੀਤੀ ਸੀਗੀ ਸਾਡਾ ਇੱਕ ਪਰਦੇਸੀ ਵੀਰ ਸੰਤੋਸ਼ ਪਾਂਡਾ ਜਿਹੜਾ ਕਿ ਕੁੱਲਚੇ ਛੋਲਿਆਂ ਦੀ ਰੇੜੀ ਲਾਉਂਦਾ ਚੈਨੇ ਖਰੀਦ ਵਾਲੀ ਜਾਂਦਾ ਹੈਗਾ ਸਾਈਕਲ ਦੇ ਉੱਤੇ ਤੇ ਉਹਦੇ ਨਾਲ ਲੁੱਟਖੋਹ ਹੋਈ ਹੈ 31 ਤਰੀਕ ਨੂੰ ਤੇ ਅੱਜ ਆਪਾਂ ਜਾਣਦੇ ਹਾਂ ਸਾਰਾ ਕੀ ਹੈ ਮਸਲਾ ਕੀ ਨਹੀਂ ਤੇ ਬਸ ਸੰਤੋਸ਼ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕੀ ਹੈ ਸਾਰਾ ਮਤਲਬ जी खो हुई है की सारा की सारा जी? यहां से मैं के उस पार पहुंचा तो वहाँ पर लोग पहले से मतलब चार बंदे बैठे थे दो, दो मोटरसाइकिल कोई बैठा तो हमसे क्या लेना देना हम तो अपने रास्ते से चले गए जैसे आगे पुलिस के वहाँ पर थी पुलिस के पास में ही मैं जाके वो घेर लिए फिर वो और मतलब तो हमें तो कुछ नहीं कहा कि हाँ, ना कोई मार ना काट कुछ नहीं किया उससे बोले जिन्हें पैसे दे दो फिर मैं कहा फिर भाई अपने आप कर लो अच्छा साइकिल से मैं खड़ा पकड़ के वो अपने आप ही जेब से पैसे कट के और जो उससे पीछे जो है मोटरसाइकिल आ गई जैसे वो लाइट देखो तो तुरंत तो वहां से भाग गए अच्छा। कितने पैसे मेरे पास ये तेतीस सौ रुपए और जो मेरे साथ लड़का था उसके पास अब तेरह सौ रुपए ठीक है तो उनने देखो ले कोई ची चीज भी कोई सी कोई ड्राव ना आज उनके पास तलवार और जो हलवाई लोग नहीं रहते हो बड़ा सा छाड़ा जा चार नहीं हाँ, हाँ, हाँ। चार नहीं है कोई दूजा जो प्रतार हो अच्छा ਐਸਾ ਸਮਾਂਤ ਤੇ ਥੋੜੇ ਨਾ ਕੋਈ ਮਾਰਕਟਾਈ ਕੁਛ ਨਹੀਂ ਕੀਤਾ ਮਾਰਕਟਾਈ ਕੁਛ ਨਹੀਂ ਹੋਇਆ ਤੇ ਫੋਨ ਫਾਂ ਵੀ ਨਹੀਂ ਹੋਇਆ ਫੋਨ ਉਸੇ ਖੋਲਿਆ تھا ਫਿਰ ਜੋ ਹੈ ਜਦੋਂ ਜਾਂਦੇ ਵਕਤ ਪਰ پھینک ਦਿੱਤਾ ਵਹੀਂ ਉਠਾ ਲਿਆ ਠੀਕ ਹੈ ਤੇ ਕੀ ਲੱਗਦਾ ਤੈਨੂੰ ਵੀ ਕੋਈ ਨਸ਼ੇ ਪੱਤੇ ਵਾਲੇ ਸੀ ਜਾਂ ਕੀ ਕਿਵੇਂ ਲੱਗਦਾ ਤੈਨੂੰ ਕੀ यार हमें तो देखने में ऐसे लग रहा था जो बंदा सही सलामत हो होगा ऐसा करेगा इक्कीस तो साल हो गए इक्कीस साल में पहली वारदात हमें तो इसी इसी पैसे का दुख नहीं है हाँ। कि पैसा गया चलो पैसा चलो ठीक है किसी से मांग लो तेरे से मांग लो किसी से मांग लो पैसा तो पूरा हो जाता है लेकिन दुख इसे की इतने साल होते हुए कभी मेरे को कोई टच नहीं किया ना कोई आवाज मार हाँ आवाज मारता होगा तो हाल पूछने के लिए मैं देर यहाँ आठ आठ बजे तक मैं यहाँ से गया हूँ कभी तो मेरे को ये कोई नहीं कहा कि भाई ऐसे मामले पर पहली बार हुआ इसी से तो हम कभी जो है पैसे पुसे मैं वैसे खुलम खुला वैसे कभी मैं सोचा नहीं की ऐसा भी हो सकता है दो, दो मोटरसाइकिल थे हाँ, दो मोटरसाइकिल थे चार बंदे मुंह बनने से मुंह दोनों बंदे साढ़े टाइम अब वहाँ पर मैं घर पर फोन मिला रखा था घर से बात कर रहा था अपने तो वहाँ पर जैसे मैं पहुंचा जैसे आगे घेर लिए मोटरसाइकिल ਤੁਰੰ ਜੇ ਮੈਨੂੰ ਜੇ ਫੋਨ ਕਰਦੇ ਤਾਂ ਉहां ਪਰ 6:38 ਦਾ ਟਾਈਮ ਦਾ 6:38 ਹੂੰ ਠੀਕ ਹੈ ਤੇ ਜਾਨੀ ਕਿ ਤੇ ਹਨੇਰਾ ਜ਼ਿਆਦਾ ਥਾ ਹਨੇਰਾ ਬਹੁਤ ਜ਼ਿਆਦਾ ਹੋ ਗਿਆ ਠੀਕ ਹੈ 3300 ਰੁਪਏ ਤੇਰੇ ਕੋਲ ਸੀ ਦੂਜੇ ਕੋਲ 1300 ਰੁਪਏ 1300 ਰੁਪਏ ਸੋ ਦਰਸ਼ਕੋ ਇਹ ਤੁਸੀਂ ਦੇਖ ਰਹੇ ਹੋ ਤੇ ਜਿਵੇਂ ਦੱਸਿਆ ਸੰਤੋਸ਼ ਨੇ ਬਈ ਸਾਢੇ 1:30 ਵਜੇ ਦਾ ਟਾਈਮ ਸੀਗਾ ਬਈ ਮੋਟਰਸਾਈਕਲ ਦੇ ਉੱਤੇ ਆਇਆ ਕੋਈ ਨੰਬਰ ਦਾ ਪਤਾ ਲੱਗਿਆ ਕੋਈ ਮੋਟਰਸਾਈਕਲ ਦਾ ਪਤਾ ਨਹੀਂ ਲੱਗਾ ਨੰਬਰ ਪੇਟਾ ਨਹੀਂ ਹਨੇਰਾ ਹੋ ਗਿਆ ਸੀ ਹਨੇਰਾ ਜ਼ਿਆਦਾ ਹੋ ਗਿਆ ਨਹੀਂ ਪਤਾ ਲੱਗਾ ਠੀਕ ਹੈ ਤੇ ਕਿਹੜੇ ਮੋਟਰਸਾਈਕਲ ਸੀਗੇ ਇਸ ਸਪਲੈਂਡਰ ਪੁਰਾਣੇ ਮਾਡਲ ਮੇ ਲੱਗ ਰਹਾ ਸੀ ਦੋਵੇਂ ਸਪਲੈਂਟਰ ਸੀ ਹਾਂ ਠੀਕ ਉਹ ਜਦੋਂ ਜਾਂਦੇ ਹੋਏ ਇੱਕ ਪਰ ਤਿੰਨ ਬੰਦੇ ਹੋ ਗਏ ਸਨ ਇੱਕ ਪਰ ਸਿੰਗਲ ਹੀ ਰਹੇ ਸਨ ਵਾਪਸ ਠੀਕ ਸੋ ਦਰਸ਼ਕੋ ਤੁਸੀਂ ਦੇਵੇਂ ਦੇਖ ਰਹੇ ਹੋ ਦੱਸਿਆ ਵਿਚਾਰੇ ਸੰਤੋਸ਼ ਨੇ ਆਪਣਾ ਨਾ ਉਹ ਦੁੱਖ ਦੱਸਿਆ ਪਰਦੇਸੀ ਵੀਰ ਹੈ ਪੰਜਾਬ ਦੇ ਵਿੱਚ ਨਾ ਕਿਰਤ ਕਰਨ ਲਈ ਆਉਂਦੇ ਆ ਤੇ ਜੇ ਆਹੀ ਹਾਲ ਹੋਈ ਗਿਆ ਲੁੱਟਾ ਖੋਇ ਹੋਈ ਗਿਆ ਤੇ ਪੰਜਾਬ ਦੇ ਵਿੱਚ ਕੌਣ ਆਊਗਾ ਕਿਰਤ ਕਰਨ ਦੇ ਲਈ ਸੋ ਪ੍ਰਸ਼ਾਸਨ ਨੂੰ ਸਾਡੀ ਅਪੀਲ ਹੈ ਕਿ ਇਹਨਾਂ ਤੇ ਜਿਹੜੇ ਗਰੋਹ ਬਣੇ ਆ ਇਹ ਕੋਈ ਨਸ਼ੇੜੀਆਂ ਦੇ ਗਰੋਹ ਹੀ ਆ ਇਹਨਾਂ ਤੇ ਨਕੇਲ ਕਸੀ ਜਾਵੇ ਇਹਨਾਂ ਨੂੰ ਫੜਿਆ ਜਾਵੇ ਤੇ ਕਿਉਂਕਿ ਸਾਡੇ ਚੀਜ਼ ਦਾ ਕੋਈ ਬੜਾ ਟਾਈਮ ਵੀ ਨਹੀਂ ਹੁੰਦਾ ਸਾਢੇ 5 ਵਜੇ ਹੀ ਲੋਟਾ ਖੋਹ ਹੋਣ ਲੱਗੀਆਂ ਤੇ ਲੋਕਾਂ ਦੇ ਸ਼ਹਿਰਾਂ ਤੋਂ ਜਿਹੜੇ ਆਪਣੇ ਕਾਮਾਕਾਰਾਂ ਤੋਂ ਲੋਕ ਆਉਂਦੇ ਆ ਲੇਟ ਵੀ ਆਉਂਦੇ ਆ ਤੇ ਉਹਨਾਂ ਨਾਲ ਕੀ ਕਰਦੇ ਹੋਣਗੇ ਸੋ ਸਾਡੀ ਅਪੀਲ ਹੈ ਪ੍ਰਸ਼ਾਸਨ ਨੂੰ ਤੇ ਇਹਨਾਂ ਦੇ ਸਿਕੰਜਾ ਗਜਾ ਸਾਹਿਬ ਕਸਿਆ ਜਾਵੇ ਸੋ ਜਿਹੜੇ ਚੋਰ ਵੀ ਸੀਗੇ ਜਿਹੜੇ ਜਿਨ੍ਹਾਂ ਨੇ ਡੱਟ ਖੋ ਕੀਤੀ ਹੈ ਬਈ ਗਰੀਬ ਬੰਦੇ ਤੋਂ ਤੁਸੀਂ 3300 ਜਾਂ 4000 ਰੁਪਏ ਰੋਟ ਕੇ ਕਿੰਨੇ ਦਿਨ ਕੱਢ ਲੋਗੇ ਤੇਰੀ ਤਾਂ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ ਤੇ ਤੁਸੀਂ ਕਿਸੇ ਹੋਰ ਨੂੰ ਲੁੱਟੋ ਤੇ ਤਗੜੇ ਬੰਦੇ ਨੂੰ ਹੱਥ ਪਾਓ ਤੁਸੀਂ ਜਿਹੜੇ ਬੰਦੇ ਕਿਰਤ ਕਮਾਈ ਕਰਨ ਪਰਦੇਸੀ ਵੀਰ ਹੈ ਬਾਹਰੋਂ ਆਇਆ ਵਾ ਵਿਚਾਰਾ ਇਹਨਾਂ ਨੂੰ ਤੁਸੀਂ ਲੁੱਟਦੇ ਆ ਕਿੰਨੇ ਦਿਨ ਤੁਹਾਡੇ ਟੱਪ ਜਾਣਗੇ 4-5000 ਨਾਲ 2 ਦਿਨ ਟੱਪ ਜਾਣਗੇ 3 ਦਿਨ ਟੱਪ ਜਾਣਗੇ ਬਾਅਦ ਵਿੱਚ ਕੀ ਕਰੋਗੇ ਸੋ ਸਾਡੀ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਇਹ ਬੇਨਦਿਸ਼ ਕੰਜਾ ਕਸੇ ਜਾਵੇ ਤੇ ਇਹਨਾਂ ਜਿਹੜਾ ਡੁੱਟਾ ਖੋਆ ਹੋ ਰਹੀਆਂ ਇਹਨਾਂ ਤੇ ਰੋਕ ਥਾਮ ਕੀਤੀ ਜਾਵੇ ਸੋ ਤੁਸੀਂ ਜੁੜੇ ਰਹੋ ਚੜੇ ਰੰਗਲਾ ਪੰਜਾਬ ਦੇ ਨਾਲ ਚੈਨਲ ਨੂੰ ਫੋਲੋ ਕਰ ਲਓ ਸਬਸਕ੍ਰਾਈਬ ਕਰ ਲਓ ਵੀਡੀਓ ਨੂੰ ਸ਼ੇਅਰ ਕਰ ਲਓ ਧੰਨਵਾਦ ਜੀ